ਖਰਾਜੀ ਦੱਸ ਫਿਰ ਦੋਦੇ ਵਾਲਾ ਰੁਪਿੰਦਰ ਕਦੋਂ ਖੇਡਣ ਲੱਗੂਗਾ? ਜਿਹੜੇ ਜਿਹੜੇ ਦੋਦੇ ਵਾਲੇ ਰੁਪਿੰਦਰ ਦੀ ਖੇਡ ਨੂੰ ਤੇ ਸੰਦੀਪ ਦੀ ਖੇਡ ਨੂੰ ਮਿਸ ਕਰਦੇ, ਇੱਕ ਵਾਰੀ ਅਪ੍ਰੈਲ 'ਚ ਬਹੁਤ ਸਮਾਂ ਲੱਗ ਜਾਣਾ ਹੈ। ਔਰ
ਦੋ ਜਲਾਲਪੁਰੀਏ ਪਾਲੇ ਨੂੰ ਕੌਣ ਕੌਣ ਮਿਸ ਕਰਦਾ ਇਸ ਸੀਜ਼ਨ ਦੇ? ਇੱਕ ਵਾਰੀ ਦੱਸ ਦਿਓ ਤਾੜੀਆਂ ਮਾਰ ਕੇ ਜ਼ੋਰਦਾਰ। ਆ ਜਾਊਗਾ ਥੋੜੇ ਸਮੇਂ ਤੱਕ ਜਲਾਲਪੁਰੀਆ ਵੀ। ਤੇ ਦੁੱਗਾਂ ਵਾਲੇ ਖੁਸ਼ੀ ਨੂੰ ਯਾਰ ਕੌਣ ਕੌਣ ਪਿਆਰ ਕਰਦਾ? ਇਹ ਮਹਾਨ ਕਬੱਡੀ ਖਿਡਾਰੀ, ਤਾੜੀਆਂ ਮਾਰ ਦਿਓ ਇਹਨਾਂ ਖਿਡਾਰੀਆਂ ਦੇ ਵਾਸਤੇ। ਆਉਣ ਵਾਲੇ ਸੀਜ਼ਨ ਦੇ ਵਿੱਚ ਜ਼ਰੂਰ ਖੇਡਣਗੇ। ਸੋ ਜਦੋਂ ਪੰਜਾਬ ਦੀ ਸਰਜ਼ਮੀਨ ਦੇ ਉੱਪਰ, ਕਿਉਂ ਵਿਦੇਸ਼ੀ ਧਰਤੀ ਤੇ ਬਹੁਤ ਸਾਰੀਆਂ ਉੱਥੇ ਮਜਬੂਰੀਆਂ ਬਣ ਜਾਂਦੀਆਂ ਨੇ, ਪਰ ਅਗਲੇ ਮਹੀਨੇ ਦੇ ਵਿੱਚ ਜ਼ਰੂਰ ਇਹਨਾਂ ਕਬੱਡੀ ਖਿਡਾਰੀਆਂ ਦੇ ਆਪਾਂ ਦਰਸ਼ਨ ਕਰਾਂਗੇ। ਗੁਰਵਿੰਦਰ ਕਾਂਗੇ ਨਾਲ ਇਹਨਾਂ ਦਾ ਵੱਡਾ ਪਿਆਰ, ਜੇ ਪੰਜਾਬ ਹੁੰਦੇ ਤਾਂ ਜ਼ਰੂਰ
ਖੇਡਣਾ ਸੀਗਾ। ਆਉਣਗੇ, ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਮੱਖਣ ਅਲੀ ਜੀ, ਗੱਲ ਕਹਾਂ, ਮੇਰਾ ਨਾ ਅੱਜ ਥੋੜਾ ਲੱਕ ਦੁਖ ਰਿਹਾ ਔਰ ਮੈਂ ਇਹ ਸੋਚ ਰਿਹਾ, ਤੁਸੀਂ ਗੱਲ ਕੀਤੀ ਪਾਲੇ ਦੀ, ਮੈਂ ਕਿਹਾ ਯਾਰ ਪਾਲੇ ਨੂੰ ਕਿੱਡੀ ਲੱਕ ਦੀ ਪ੍ਰੋਬਲਮ ਹੈ, ਉਹ ਫੇਰ ਵੀ ਨੌਜਵਾਨ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਇਹਨਾਂ ਦਰਸ਼ਕਾਂ ਕਰਕੇ ਔਰ ਉਹ ਖੇਡਦਾ ਜ਼ਰੂਰ ਹੈ, ਚਾਹੇ ਉਹ ਅਮਰੀਕਾ, ਚਾਹੇ ਕੈਨੇਡਾ ਤੇ ਚਾਹੇ ਨਿਊਜ਼ੀਲੈਂਡ ਹੈ, ਚਾਹੇ ਆਸਟ੍ਰੇਲੀਆ ਤੇ ਚਾਹੇ ਉਹ ਪੰਜਾਬ ਹੈ। ਔਰ ਸਫ਼ਰ ਵੀ ਬਹੁਤ ਲੰਬਾ ਹੋ ਗਿਆ ਹੈ, ਪਰ ਜਲਾਲਪੁਰੀਏ ਪਾਲੇ ਲਈ, ਦੁੱਗਾ ਵਾਲੇ ਖੁਸ਼ੀ ਦੇ ਲਈ ਸਾਡੀਆਂ ਦੁਆਵਾਂ ਨੇ ਔਰ ਉਹਨਾਂ ਖਿਡਾਰੀਆਂ ਦੀ ਖੇਡ ਹੈ। ਔਰ ਹੋਰ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਬੈਠੇ ਆ ਪਲੇਅਰ, ਔਰ ਉਹਨਾਂ ਸਾਰਿਆਂ ਨੂੰ ਅਸੀਂ ਮਿਸ ਕਰਦੇ ਆ। ਸਾਰੇ ਕਬੱਡੀ ਖਿਡਾਰੀ ਆਪਾਂ ਇੱਕ ਸਾਰ ਹੋ ਕੇ ਮੇਰੇ ਵੀਰੋ ਇਹ ਰੌਣਕਾਂ ਲਾਈਏ, ਖੇਡ ਕਬੱਡੀ ਖੁਸ਼ਹਾਲ ਹੋਵੇ। ਆਓ।